ਤੁਹਾਨੂੰ ਬਣਾਉਣ ਪਿੱਛੇ ਤਾਂ ਬੜਾ ਕੁਝ ਕੀਤਾ ਜਾਂਦਾ, ਨੰਬਰ ਤੇ ਪਤਾ ਲੱਗ ਗਿਆ ਤੁਹਾਨੂੰ ਬਣਾ ਕੇ ਗੱਡੀ ਵੇਚੀ ਜਾਂਦੀ ਹੈ।
ਤੁਸੀਂ ਨੰਬਰ ਦੇਖੋ ਪਹਿਲੇ, ਈ ਆਰ ਆ ਦੋ ਸੌ ਸਤਾਹਠ, ਇਹ ਕੋਈ ਇਹ ਇਹ ਟੈਂਪਰੇਰੀ ਨੰਬਰ ਹੁੰਦਾ? ਤੁਹਾਨੂੰ ਵੀ ਪਤਾ।
ਨਹੀਂ, ਉਹਨਾਂ ਦੀ ਮਨਮਰਜ਼ੀ ਹੈ ਯਾਰ, ਉਹ ਤਾਂ ਚਾਹੇ ਤੇ ਪਾਕਿਸਤਾਨ ਦਾ ਨੰਬਰ ਲਾ ਕੇ ਭੇਜ ਦੇਣ।
ਭਾਜੀ ਮਨ ਮਰ ਭਾਜੀ ਪਾਕਿਸਤਾਨ ਲਾ ਕੇ ਦੇਣ, ਇਹ ਤਾਂ ਥੋੜੀ ਬੈਠੇ ਆਂ ਅਸੀਂ ਸਾਰੇ ਜਣੇ।
ਆਟੋ ਨੰਬਰ ਟੈਂਪਰੇਰੀ ਲਿਖ ਕੇ ਦੇ ਦਿੱਤਾ, ਕਹਿੰਦਾ ਟੈਂਪਰੇਰੀ ਆਟੋ ਨੰਬਰ।
ਭਾਈ ਭਾਈ ਆ ਟੈਂਪਰੇਰੀ ਮੰਨ ਲਿਆ, Ludhiana ਲਿਖਦੇ ਜਾਂ ਪੰਜਾਬ ਲਿਖਦੇ ਜਾਂ ਕੁਝ ਹੋਰ ਲਿਖ ਦਿੰਦੇ, ਇਹ ਈ ਆਰ ਕੀ ਹੋ ਗਿਆ?
ਯਾਰ ਉਹਨਾਂ ਨੂੰ ਪਤਾ ਹੁਣ ਕੀ ਹੈ ਕੀ ਨਹੀਂ। ਅੱਜ ਮੈਨੂੰ ਬੱਸ ਅੱਡੇ ਸਟੈਂਡ ਰੋਕਿਆ ਜੀ।
ਕੀ ਸੀਗੇ?
ਹਾਂਜੀ, ਗੱਡੀ ਬੰਦ ਕਰਨ ਲੱਗੇ, ਇਹਨਾਂ ਨੂੰ ਮੈਂ ਫੋਨ ਲਾਇਆ, ਨਾ ਸਿੱਕਰੀ ਵਾਲੇ ਨੇ ਚੱਕਿਆ ਜੀ ਫੋਨ, ਨਾ ਮੈਂ ਇਹਨਾਂ ਨੂੰ ਸਿੱਕਰੀ ਸੇਠੀ ਵਾਲਿਆਂ ਨੂੰ ਵੀ ਕੀਤਾ ਜੀ, ਇਹਨਾਂ ਨੇ ਵੀ ਚੱਕਿਆ। ਜਿਹਨਾਂ ਕੋਲ ਮੈਂ ਗੱਡੀ ਲਿੱਤੀ ਉਹਨਾਂ ਨੂੰ ਮੈਂ ਫੋਨ ਕਰ ਰਿਹਾ, ਉਹ ਵਾਰ-ਵਾਰ ਚੱਕ ਰਹੇ ਆ, ਕੱਟ ਦੇ ਰਹੇ ਆ ਜੀ ਫੋਨ।
ਹੁਣ ਇੱਥੇ ਲੁਧਿਆਣੇ ਵਿੱਚ ਤੁਹਾਨੂੰ ਪਤਾ ਪ- ਤਕਰੀਬਨ ਪਤਾ ਨਹੀਂ ਕਿੰਨੇ ਕੁ ਐਸੇ ਆਟੋ ਹੋਣਗੇ ਜਿਨ੍ਹਾਂ ਨੇ ਲੋਕਾਂ ਨੇ ਖਰੀਦੇ ਹੋਣਗੇ, ਜਿਹੜੀਆਂ ਏਜੰਸੀਆਂ ਬੰਦ ਹੋ ਚੁੱਕੀਆਂ, ਜਿਨ੍ਹਾਂ ਦੀ ਆਰਸੀ ਨਾ ਸਾਨੂੰ ਬਾਈ ਨੰਬਰ ਫਾਰਮ ਮਿਲ ਰਿਹਾ। ਹੁਣ ਨਾ ਹੀ ਆਰਸੀ ਕਿੱਦਾਂ ਬਣਵਾਈਏ, ਸਾਨੂੰ ਇਹ ਤਾਂ ਦੱਸੇ ਸਰਕਾਰ। ਸਾਡਾ ਸਰਕਾਰ ਨੇ ਤਾਂ ਕਹਿ ਦਿੱਤਾ ਕਿ ਆਰਸੀ ਬਣਾਓ। ਤਕਰੀਬਨ ਇੰਨੇ ਇੰਨੇ ਆਟੋ ਇੱਥੇ ਲੁਧਿਆਣੇ ਵਿੱਚ ਚੱਲ ਰਹੇ ਨੇ ਜਿਨ੍ਹਾਂ ਦੀ ਆਰਸੀ ਬਣ ਹੀ ਨਹੀਂ ਸਕਦੀ।
ਉਹ ਕਹਿੰਦੇ ਪੈਸੇ ਦਿਓ ਜੀ, ਆਪਣਾ ਆਰਸੀ ਲਵਾਓ। ਮੈਂ ਕਿਹਾ ਸਰ ਮੈਂ ਕਿੰਨੀ ਵਾਰ ਹੁਣ ਮੈਂ ਪੈਸੇ ਦੇਈ ਜਾਵਾਂ, ਬਾਰ-ਬਾਰ ਲਵਾਈ ਜਾਵਾਂ।
ਪੁਲਿਸ ਵੀ ਕੋਈ ਕਾਰਵਾਈ ਨਹੀਂ ਕਰ ਰਹੀ ਕਿਸੇ ਵੀ ਏਜੰਸੀਆਂ ਦੇ ਉੱਤੇ। ਧੜਾ ਧੜ ਏਜੰਸੀਆਂ ਖੁੱਲ ਰਹੀਆਂ, ਧੜਾ ਧੜ ਬੰਦ ਹੋ ਰਹੀਆਂ। ਮੈਂ ਖੁਦ E-Rickshaw ਲਿੱਤਾ ਸੀਗਾ, ਅੱਜ ਏਜੰਸੀ ਦਾ ਮੈਨੂੰ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ।
ਤਿੰਨ ਚਾਰ ਮਹੀਨੇ ਦੇ ਚੁੱਕਾ ਜੀ, ਇੱਕ ਇੱਕ ਦੋ ਤੋੜਤੀ ਜੀ ਹੁਣ। ਮੈਂ ਕਿਹਾ ਜਿੱਦਾਂ ਮੇਰੇ ਨੰਬਰ ਪਲੇਟ ਆ ਗਈ, ਤੁਹਾਨੂੰ ਮੈਂ ਆਪਣਾ ਆਰਸੀ ਮੈਨੂੰ ਘਰੇ ਭੇਜਤੀ, ਮੈਂ ਕਿਹਾ ਤੁਹਾਨੂੰ ਨਾਲ ਹੀ ਮੈਂ ਪੈਸੇ ਦੇ ਦੂੰਗਾ ਜੀ।
ਜਦ ਤੱਕ ਬੰਦੇ ਨੂੰ ਆਰਸੀ ਨਹੀਂ, ਹੁਣ ਕੱਲ੍ਹ ਨੂੰ ਇਹਦੀ ਗੱਡੀ ਬੌਂਡ ਹੋ ਜੇ ਤਾਂ ਕੰਪਨੀ ਵਾਲੇ ਕੀ ਐਕਸ਼ਨ ਲੈਣਗੇ ਵੀ ਇਹ ਇਹਦੀ ਗੱਡੀ ਛਡਾ ਕੇ ਦੇਣਗੇ? ਜਦੋਂ ਇਹਨੇ ਅਸੀਂ ਬੱਸ ਸਟੈਂਡ ਸੀਗੇ, ਇਹਨਾਂ ਦੀ E-Rickshaw ਰੋਕਿਆ ਸੀਗਾ, ਉਸ ਟਾਈਮ ਉਹਨਾਂ ਨੇ ਕਿਸੇ ਨੇ ਵੀ ਫੋਨ ਨਹੀਂ ਪਿਕ ਕੀਤਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਸ਼ਹਿਰ ਦੇ ਵਿੱਚ ਈ ਰਿਕਸ਼ੇ ਵਾਲਿਆਂ ਦੀ ਗੱਲ, ਜੋ ਇਸ ਸਮੇਂ ਬੜੀ ਤਰੱਕੀ ਨਾਲ ਚੱਲ ਰਹੀ ਹੈ ਕਿ ਰਿਕਸ਼ੇ ਵਾਲਿਆਂ ਦਾ ਆ ਉਹਨਾਂ ਸਪੈਸ਼ਲ ਕਿਹਾ ਗਿਆ ਨੰਬਰ ਪਲੇਟ ਲਗਾਉਣੀ ਚਾਹੀਦੀ ਹੈ। ਈ ਰਿਕਸ਼ੇ ਦੇ ਸਾਈਡ ਤੇ ਤਾਂ ਫਰੰਟ ਸ਼ੀਸ਼ੇ ਦੇ ਉੱਤੇ ਜਿਹੜਾ ਨਾਮ ਤੇ ਮੋਬਾਈਲ ਨੰਬਰ ਲਿਖੇ ਹੋਣੇ ਚਾਹੀਦੇ ਤੇ ਵਰਦੀ ਤੇ ਯੂਨੀਫਾਰਮ ਪਾਈ ਹੋਣੀ ਚਾਹੀਦੀ ਹੈ ਤੇ ਡਰਾਈਵਿੰਗ ਲਾਇਸੈਂਸ ਵੀ ਹੋਣਾ ਚਾਹੀਦਾ। ਲੇਕਿਨ ਇੱਕ ਐਸਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਕੰਪਨੀ ਤੋਂ ਆਟੋ ਲਿੱਤਾ ਜਾਂਦਾ, ਲੈਣ ਤੋਂ ਬਾਅਦ ਜਦੋਂ ਇਹ ਰੋਲਾ ਚੱਲਦਾ ਕਿ ਆਰਸੀ ਬਣਾਓ ਤਾਂ ਆਰਸੀ ਬਣਾਉਣ ਪਿੱਛੇ ਤਿੰਨ ਹਜ਼ਾਰ ਮੰਗਿਆ ਜਾਂਦਾ ਵਾ, ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਕਿ ਨੰਬਰ ਪਲੇਟ ਲਗਾ ਦਿੱਤੀ ਜਾਊਗੀ, ਆਰਸੀ ਤੁਹਾਡੀ ਮਹੀਨੇ ਜਾਂ ਪੰਦਰਾਂ ਦਿਨ ਬਾਅਦ ਆਊਗੀ। ਉਹ ਡੀਲਰ ਦੀ ਰਿਕਾਰਡਿੰਗ ਜਿਹੜੀ ਨਾਲ ਚੱਲੀ ਉਹ ਸੁਣ ਰਹੇ ਹੋ। ਲੇਕਿਨ ਜੋ ਮਾਲਕ ਹੈ ਆਟੋ ਦਾ ਉਹ ਵੀ ਸਾਡੇ ਨਾਲ ਮੌਜੂਦ ਹੈ, ਲੇਕਿਨ ਇਹਨੇ ਯੂਨੀਫਾਰਮ ਨਹੀਂ ਪਾਈ ਹੋਈ। ਮੈਂ ਸਾਫ਼ ਦੱਸਦਾ, ਪਤਾ ਨਹੀਂ ਕੀ ਲਿਖ ਕੇ ਦਿੱਤਾ ਹੋਇਆ ਵਾ। ਇਹ ਹਰੀ ਜੀ ਨੰਬਰ ਪਲੇਟ ਲੱਗੀ ਹੈ, ਕੀ ਲਿਖਿਆ ਸਮਝ ਕੁਛ ਨਹੀਂ ਆ ਰਿਹਾ। ਈ ਆਰ ਛੱਬੀ ਕੁਛ ਵੀ ਲਿਖਿਆ ਹੋਊਗਾ। ਇਹ ਖਾਲੀ ਇੱਕ E-Rickshaw ਆ ਲਿਖਿਆ ਜੀ। ਆ ਕਿਹੜਾ ਨੰਬਰ ਆ? ਈ ਆਰ ਦੋ ਸੌ ਸਤਾਹਠ। ਬਾਈ ਇਹ ਨੰਬਰ ਕੀ ਹੈ? ਹੈਂ,
ਉਹਨਾਂ ਨੇ ਮੈਨੂੰ ਸਿੱਕਰੀ ਵਾਲੇ ਨੇ ਲਿਖ ਕੇ ਦਿੱਤਾ ਸੀਗਾ, ਕਹਿੰਦਾ ਆਹ ਨੰਬਰ ਆ ਜੀ, ਆਟੋ ਨੰਬਰ ਟੈਂਪਰੇਰੀ ਲਿਖ ਕੇ ਦੇ ਦਿੱਤਾ, ਕਹਿੰਦਾ ਟੈਂਪਰੇਰੀ ਆਟੋ ਨੰਬਰ ਆ।
ਆਟੋ ਨੰਬਰ ਹੈ ਬਾਈ। ਬਾਈ ਆ ਟੈਂਪਰੇਰੀ ਮੰਨ ਲਿਆ, Ludhiana ਲਿਖਦੇ ਜਾਂ ਪੰਜਾਬ ਲਿਖਦੇ ਜਾਂ ਕੁਛ ਹੋਰ ਲਿਖ ਦਿੰਦੇ, ਇਹ ਈ ਆਰ ਕੀ ਹੋ ਗਿਆ?
ਯਾਰ ਉਹਨਾਂ ਨੂੰ ਪਤਾ ਹੁਣ ਕੀ ਹੈ ਕੀ ਨਹੀਂ। ਹੁਣ ਮੈਂ ਜਦ ਵੀ ਬਣਾਉਣ ਜਾਵਾਂ, ਕਹਿੰਦੇ ਲਿਆਓ ਜੀ ਤਿੰਨ ਚਾਰ ਹਜ਼ਾਰ ਰੁਪਇਆ ਲਿਖ ਕੇ ਦੇ ਦਿੰਦੇ ਹਰ ਵਾਰ।
ਹਾਂ, ਕਿੰਨੀਆਂ ਕਿਸ਼ਤਾਂ ਰੁਕੀਆਂ ਤੇਰੀਆਂ ਬਾਈ?
ਹੁਣ ਮੈਨੂੰ ਕਹਿੰਦੇ ਘਰੇ ਆਣਗੇ, ਆਰਸੀ ਆਊਗੀ ਘਰੇ, ਕਹਿੰਦੇ ਫੇਰ ਆਪਣਾ। ਮੈਂ ਕਿਹਾ ਜਦ ਤੱਕ ਠੀਕ ਹੈ ਨਹੀਂ ਦੇ ਰਹੇ, ਮੈਂ ਤਾਂ ਪੈਸੇ ਦੇ ਨਹੀਂ ਰਿਹਾ ਜੀ ਹਾਲੇ ਤੱਕ।
ਕਿੰਨੇ ਪੈਸੇ ਦਿੱਤੇ ਹੋਏ ਕੋਲ ਟੋਟਲ?
ਟੋਟਲ ਵੀਹ ਹਜ਼ਾਰ ਰੁਪਇਆ ਉਹਨਾਂ ਨੂੰ ਦਿੱਤਾ ਜੀ, ਬਾਕੀ ਮੈਂ ਜਿਹੜੀ ਕਿਸ਼ਤ ਬਣਦੀ ਆ, ਮੈਂ ਕਿਸ਼ਤ ਹਰ ਇੱਕ ਮਹੀਨੇ ਦਿੰਦਾ ਵਾ।
ਕਿੰਨੀ ਕਿਸ਼ਤ ਬਣਦੀ ਹੈ?
ਇਕਿਆਸੀ ਸੌ ਸੱਠ ਰੁਪਈਏ ਜੀ।
ਕਿੰਨੀ ਸਾਲ ਦੇ ਚੁੱਕੇ ਹੋ?
ਹੁਣ ਮੈਂ ਪੰਜ ਮਹੀਨੇ, ਤਿੰਨ ਚਾਰ ਮਹੀਨੇ ਦੇ ਚੁੱਕਾ ਜੀ। ਇੱਕ ਇੱਕ ਦੋ ਤੋੜਤੀ ਜੀ ਹੁਣ। ਮੈਂ ਕਿਹਾ ਜਿੱਦਾਂ ਮੇਰੇ ਨੰਬਰ ਪਲੇਟ ਆ ਗਈ, ਤੁਹਾਨੂੰ ਮੈਂ ਆਪਣਾ ਆਰ ਸੀ ਮੈਨੂੰ ਘਰੇ ਭੇਜਤੀ, ਮੈਂ ਕਿਹਾ ਤੁਹਾਨੂੰ ਨਾਲ ਹੀ ਮੈਂ ਪੈਸੇ ਦੇ ਦੂੰਗਾ ਜੀ।
ਸਹੀ ਗੱਲ ਹੈ।
ਹਾਂਜੀ, ਚਾਰ ਹਜ਼ਾਰ ਹਜ਼ਾਰ ਕਰਕੇ ਮੈਂ ਕਿਹਾ ਦੇ ਦੂੰਗਾ ਫਿਰ ਮੈਂ।
ਹਾਂ,
ਮੈਨੂੰ ਕੋਈ ਭੇਜ ਹੀ ਨਹੀਂ, ਕੱਲ੍ਹ ਨੂੰ ਗੱਡੀ ਦੇ- ਬੰਦ ਹੋ ਗਈ, ਜ਼ਿੰਮੇਵਾਰ ਹੈਗੇ ਉਹ?
ਤੇ ਅੱਜ ਤੁਹਾਨੂੰ ਪੁਲਿਸ ਨੇ ਰੋਕਿਆ ਸੀਗਾ?
ਅੱਜ ਮੈਨੂੰ ਬੱਸ ਅੱਡੇ ਸਟੈਂਡ ਰੋਕਿਆ ਜੀ। ਹਾਂਜੀ, ਗੱਡੀ ਬੰਦ ਕਰਨ ਲੱਗੇ, ਇਹਨਾਂ ਨੂੰ ਮੈਂ ਫੋਨ ਲਾਇਆ, ਨਾ ਸਿੱਕਰੀ ਵਾਲੇ ਨੇ ਚੱਕਿਆ ਜੀ ਫੋਨ, ਨਾ ਮੈਂ ਇਹਨਾਂ ਨੂੰ ਸਿੱਕਰੀ ਸੇਠੀ ਵਾਲੇ ਨੂੰ ਵੀ ਕੀਤਾ ਜੀ, ਇਹਨਾਂ ਨੇ ਵੀ ਚੱਕਿਆ।
ਕੀ ਸੀਗੇ?
ਜਿਹਨਾਂ ਕੋਲ ਮੈਂ ਗੱਡੀ ਲਿੱਤੀ, ਉਹਨਾਂ ਨੂੰ ਮੈਂ ਫੋਨ ਕਰ ਰਿਹਾ, ਉਹ ਵਾਰ-ਵਾਰ ਚੱਕ ਰਹੇ ਆ, ਕੱਟਦੇ ਰਹੇ ਆ ਜੀ ਫੋਨ।
ਤੇ ਬਾਈ, ਤੁਸੀਂ ਇਹਦੇ 'ਚ ਇੱਕ ਦਰਖਾਸਤ ਦੇ ਸਕਦੇ ਹੋ, ਜਿਹੜੇ ਡੀਲਰ ਨੇ ਤੁਹਾਨੂੰ ਗੱਡੀ ਦਿੱਤੀ, ਜਿਹੜਾ ਤੁਹਾਨੂੰ ਗੁੰਮਰਾਹ ਕਰ ਰਿਹਾ। ਤੁਸੀਂ ਪੇਮੈਂਟ ਵੀ ਦੇਣ ਨੂੰ ਤਿਆਰ ਬੈਠੇ ਹੋਏ ਹੋ, ਸਭ ਕੁਝ ਦੇਣ ਨੂੰ ਤਿਆਰ ਬੈਠੇ ਹੋ, ਲੇਕਿਨ ਤਾਂ ਵੀ ਤੁਹਾਡੀ ਨੰਬਰ ਪਲੇਟ ਨਹੀਂ ਲਗਾਈ ਜਾ ਰਹੀ ਹੈ। ਤੁਸੀਂ ਦਰਖਾਸਤ ਦੇਵੋ, ਪੁਲਿਸ ਆਪਣੇ ਵੱਲੋਂ ਐਕਸ਼ਨ ਲਏਗੀ, ਪੁਲਿਸ ਡੀਲਰ ਨੂੰ ਪੁੱਛੇਗੀ ਕਿ ਹਾਂ ਵੀ ਬੰਦਾ ਪੇਮੈਂਟ ਦੇ ਰਿਹਾ, ਤੂੰ ਕਿਉਂ ਨਹੀਂ ਇਹਦੀ ਆਰਸੀ ਬਣਾ ਕੇ ਦੇ ਰਿਹਾ?
ਮੈਂ ਕ- ਉਹਨਾਂ ਕੋਲ ਗਿਆ ਵੀ ਸੀਗਾ, ਉਹ ਇੱਥੇ ਆਪਣਾ ਸ਼ਿਵਪੁਰੀ ਹੈਗਾ ਉਹਨਾਂ ਦਾ ਦਫ਼ਤਰ, ਪਹਿਲਾਂ ਉਹਨਾਂ ਦਾ ਹੈਗਾ ਗੁਰੂ ਨਾਨਕ ਦਾ ਦਫ਼ਤਰ, ਤੇ ਉਹਨਾਂ ਮੈਂ ਗਿਆ, ਮੈਂ ਕਿਹਾ ਸਰ ਆਪਣਾ ਆਪਣਾ ਤੁਹਾਡੇ ਪੈਸੇ ਰਹਿੰਦੇ ਆ, ਤੇ ਮੈਂ ਕਿਹਾ ਮੈਨੂੰ ਆਰਸੀ ਉਰਸੀ ਲਾ ਕੇ ਦਿਓ। ਉਹ ਕਹਿੰਦੇ ਪੈਸੇ ਦਿਓ ਜੀ, ਆਪਣਾ ਆਰਸੀ ਲਵਾਓ। ਮੈਂ ਕਿਹਾ ਸਰ ਮੈਂ ਕਿੰਨੀ ਵਾਰ ਹੁਣ ਮੈਂ ਪੈਸੇ ਦੇਈ ਜਾਵਾਂ, ਬਾਰ-ਬਾਰ ਲਵਾਈ ਜਾਵਾਂ? ਮੈਂ ਕਿਹਾ ਐਡੀ ਲੁੱਟ ਪਾਈ ਇਹਨਾਂ ਨੇ ਨਾ, ਹੁਣ ਮੈਂ ਤੁਹਾਨੂੰ ਕੀ ਕਵਾਂ। ਉਹ ਜਦ ਵੀ ਮੈਂ ਕਵਾਂ ਆਰਸੀ ਲਾਓ ਜੀ, ਇਹ ਲਾਓ, ਉਹ ਪੈਸੇ ਦਿਓ ਜੀ ਆਪਣਾ ਲਾਓ। ਮੈਂ ਕਿਹਾ, ਕਹਿੰਦੇ ਕਿਸ਼ਤ ਦਿਓ ਹੀ ਚੱਲੋ।
ਬਾਈ, ਤੁਹਾਡਾ ਕੀ ਲੱਗਦਾ?
ਭਾਜੀ, ਮੇਰਾ ਛੋਟਾ ਬ੍ਰਦਰ ਹੈ, ਇਹਨਾਂ ਨੇ E-Rickshaw ਲਿੱਤਾ ਸੀਗਾ, ਇਹਦੀ ਹਜੇ ਤੱਕ ਆਰਸੀ ਨਹੀਂ ਲੱਗੀ।
ਹਾਂ,
ਮਤਲਬ ਜਦੋਂ ਵੀ ਇਹ ਫੋਨ ਕਰਦਾ ਤਾਂ ਉਹ ਪਹਿਲੇ ਕਹਿੰਦੇ ਕਿਸ਼ਤ ਕਿਸ਼ਤ। ਇਹਨੇ ਇਹ ਗੱਲ ਕਹੀ ਕਿ ਜਦ ਤੱਕ ਮੇਰੀ ਕਿਸ਼ਤ ਨਹੀਂ ਬਣਦੀ, ਜਦ ਤੱਕ ਮੇਰੀ ਆਰਸੀ ਨਹੀਂ ਲੱਗਦੀ, ਤਦ ਤੱਕ ਮੈਂ ਆਪਣੀ ਕਿਸ਼ਤ ਨਹੀਂ ਦੇਣੀ। ਤੇ ਉਹ ਹੁਣ ਆ ਇੰਨੀ ਕੁ ਲੁੱਟ ਮਚਾਈ ਹੋਈ ਨਾ ਇਹਨਾਂ ਨੇ, ਇੰਨੀ ਕੁ ਕੰਪਨੀ ਵਾਲਿਆਂ ਨੇ। ਭਾਜੀ, ਅਗਲੇ ਤੋਂ ਪੈਸੇ ਹੇਠ ਲਏ ਨੇ, ਆਰਸੀ ਹਜੇ ਤੱਕ ਵੀ ਬੰਦੇ ਨੂੰ ਆਰਸੀ ਨਹੀਂ, ਜਦ ਤੱਕ ਬੰਦੇ ਨੂੰ ਆਰਸੀ ਨਹੀਂ। ਹੁਣ ਕੱਲ੍ਹ ਨੂੰ ਇਹਦੀ ਗੱਡੀ ਬੌਂਡ ਹੋ ਜੇ ਤਾਂ ਕੰਪਨੀ ਵਾਲੇ ਕੀ ਐਕਸ਼ਨ ਲੈਣਗੇ ਵੀ ਇਹ ਇਹਦੀ ਗੱਡੀ ਛਡਾ ਕੇ ਦੇਣਗੇ? ਜਦੋਂ ਇਹਨੇ ਅਸੀਂ ਬੱਸ ਸਟੈਂਡ ਸੀਗਾ, ਇਹਨਾਂ ਦੀ E-Rickshaw ਰੋਕਿਆ ਸੀਗਾ, ਉਸ ਟਾਈਮ ਉਹਨਾਂ ਨੇ ਕਿਸੇ ਨੇ ਵੀ ਫੋਨ ਨਹੀਂ ਪਿਕ ਕੀਤਾ। ਮੌਕੇ ਤੇ ਕੋਈ ਬੰਦਾ ਫੋਨ ਨਹੀਂ ਪਿਕ ਕਰ ਰਿਹਾ।
ਕਿਉਂ ਕਰਨਗੇ ਯਾਰ? ਏਜੰਸੀ ਵਾਲੇ ਤੁਹਾਨੂੰ ਗੱਡੀ ਵੇਚਤੀ, ਉਹ ਤੁਹਾਡਾ ਫੋਨ ਕਿਉਂ ਪਿਕ ਕਰਨਗੇ?
ਭਾਜੀ, ਗੱਡੀ ਦਾ ਵੇਚਤੀ ਉਹਨਾਂ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਇਹਨੂੰ ਆਰਸੀ ਦੇਣੀ?
ਉਹ ਜ਼ਿੰਮੇਵਾਰੀ ਕਿੱਦਾਂ ਬਣ ਜਾਏਗੀ ਉਹਨਾਂ ਦੀ?
ਭਾਜੀ, ਕੀ ਗੱਲ, ਅਗਲੇ ਪੈਸੇ ਪੈਸੇ ਪੇ ਕੀਤੇ ਹੋਏ ਆ, ਵਿਦਆਊਟ ਪੈਸੇ ਤਾਂ ਗੱਡੀ ਲਿੱਤੀ ਨਹੀਂ ਹੈਗੀ। ਬਿਨਾਂ ਪੈਸੇ ਨਾ ਗੱਡੀ ਅਗਲਾ ਸਰਵਿਸ ਦੇ ਰਿਹਾ, ਨਾ ਅਗਲੇ ਇਹਨਾਂ ਚੀਜ਼ਾਂ ਤੋਂ ਬਿਨਾਂ ਪੈਸੇ ਤੋਂ ਥੋੜੀ ਅਗਲਾ ਆਰਸੀ ਦਾ ਵਗੈਰਾ। ਅਗਰ ਪੈਸੇ ਪੇ ਕੀਤੇ ਆ, ਗੱਲ ਕੀਤੀ ਆ, ਸਾਰੀ ਗ- ਗੱਲ ਹੋ ਚੁੱਕੀ ਆ, ਉਸ ਤੋਂ ਬਾਅਦ ਇਹਨਾਂ ਨੇ ਅਗਲੇ ਫਿਰ ਵੀ ਆਰਸੀ ਨਹੀਂ ਅਜੇ ਤੱਕ ਵੀ। ਤੁਸੀਂ ਨੰਬਰ ਦੇਖੋ ਪਹਿਲੇ ਈ ਆਰ ਆ ਦੋ ਸੌ ਸਤਾਹਠ, ਇਹ ਕੋਈ ਇਹ ਇਹ ਟੈਂਪਰੇਰੀ ਨੰਬਰ ਹੁੰਦਾ? ਤੁਹਾਨੂੰ ਵੀ ਪਤਾ।
ਨਹੀਂ, ਉਹਨਾਂ ਦੀ ਮਨਮਰਜ਼ੀ ਹੈ ਯਾਰ, ਉਹ ਤਾਂ ਚਾਹੇ ਤੇ ਪਾਕਿਸਤਾਨ ਦਾ ਨੰਬਰ ਲਾ ਕੇ ਭੇਜ ਦੇਣ।
ਭਾਜੀ ਮਨ ਮਰਜੀ ਭਾਜੀ, ਪਾਕਿਸਤਾਨ ਲਾ ਕੇ ਦੇਣ, ਇਹ ਤਾਂ ਥੋੜੀ ਬੈਠੇ ਆਂ ਅਸੀਂ ਸਾਰੇ ਜਣੇ ਯਾਰ। ਅਗਲਾ ਪੈਸੇ ਪੇ ਕਰ, ਕੰਪਨੀ ਲੁੱਟ ਮਚਾਈ ਹੋਈ ਪੂਰੀ।
ਤੁਸੀਂ ਦੇਖੋ, ਜਦੋਂ ਤੁਸੀਂ ਜਦੋਂ ਤੁਸੀਂ ਕਹਿ ਰਹੇ ਹੋ ਨਹੀਂ ਬੈਠੇ, ਈ ਆਰ ਲਗਾ ਕੇ ਭੇਜਦਾ, ਪਤਾ ਨੀ ਕਿੱਥੇ ਦਾ ਕਿਹੜਾ ਕਿਹੜਾ ਦੇਸ਼ ਹੈ, ਸਮਝ ਨਹੀਂ ਆਉਂਦੀ।
ਭਾਜੀ, ਇਹੀ ਇਹੀ ਤਾਂ ਇਹੀ ਤਾਂ ਹੈ, ਇਹ ਤਾਂ ਮੈਨੂੰ ਵੀ ਨਹੀਂ ਪਤਾ ਲੱਗਦਾ, ਪਤਾ ਨਹੀਂ ਇੰਗਲੈਂਡ ਆ ਕਿਹੜਾ ਨੰਬਰ ਲੈ ਦਿੱਤਾ ਇਹਨਾਂ ਨੂੰ, ਤਾਂ ਇਹ ਨਹੀਂ ਸਮਝ ਲੱਗਦੀ ਵੀ ਨੰਬਰ ਕਿਹੜਾ ਦਿੱਤਾ, ਟੈਂਪਰੇਰੀ ਨੰਬਰ ਟੀ ਸੀ।
ਤੁਹਾਨੂੰ ਤੁਹਾਨੂੰ ਬਣਾਉਣ ਪਿੱਛੇ ਤਾਂ ਬੜਾ ਕੁਝ ਕੀਤਾ ਜਾਂਦਾ, ਨੰਬਰ ਤੇ ਪਤਾ ਲੱਗ ਗਿਆ ਤੁਹਾਨੂੰ ਲਾ ਕੇ ਗੱਡੀ ਵੇਚੀ ਜਾਂਦੀ ਹੈ।
ਭਾਜੀ, ਇਹੀ ਇਹ ਤਾਂ ਹੈ, ਇਹ ਕੰਪਨੀ ਵਾਲੇ ਹਰ ਇੱਕ ਬੰਦਾ ਨਾ ਇਹ ਇਹਨਾਂ ਨੂੰ ਇਹ ਆ ਕਿ ਬੰਦਾ ਪੰਦਰਾਂ ਹਜ਼ਾਰ ਦੋ ਜੀ, ਤਿੰਨ ਸੌ ਰੁਪਏ ਡੇਲੀ ਦੋ, ਗੱਡੀ ਲੈ ਜਾਓ ਸਾਡੇ ਤੋਂ, ਗੱਡੀ ਵੇਚ ਦੇਣਾ। ਇਹਨਾਂ ਨੂੰ ਇਹ ਮ- ਮਤਲਬ ਇਹ ਹੁੰਦਾ ਕਿ ਗੱਡੀ ਵੇਚ ਦਈਏ। ਵੇਚਣ ਤੋਂ ਬਾਅਦ ਇਹ ਨਹੀਂ ਪਤਾ ਕਿ ਜਿਹੜਾ ਗੱਡੀ ਖਰੀਦਣ ਵਾਲਾ ਉਹਦੇ ਨਾਲ ਕੀ ਹੋਣਾ।
ਉਹ ਹਾਲਾਤ ਤਾਂ ਸਾਰੇ ਉਹਦੇ ਉੱਤੇ ਨਾ ਕਿ ਹਾਂ ਨੁਕਸਾਨ ਕਿਹਦਾ ਕਿਹਦਾ ਨਹੀਂ।
ਹੁਣ ਤਾਂ ਮੈਂ ਸੇ- ਸੇਠੀ ਵਾਲੇ ਕੋਲ ਗਿਆ ਸੀਗਾ, ਉਹ ਮੈਨੂੰ ਕਹਿੰਦਾ ਕਹਿੰਦੇ ਪੈਸੇ ਦਿਓ ਜੀ ਤੁਹਾਡੇ ਤਾਂ ਕਹਿੰਦਾ ਨੰਬਰ ਪਲੇਟਾਂ ਲਾ। ਮੈਂ ਕੱਲ ਨੂੰ ਗੱਡੀ ਬੰਦ ਹੋ ਗਈ, ਤੁਸੀਂ ਜ਼ਿੰਮੇਵਾਰ ਹੈਗੇ ਹੋ? ਉਹ ਕਹਿੰਦਾ ਸਾਨੂੰ ਨਾ ਪੁੱਛੋ ਜੀ, ਕਹਿੰਦਾ ਜਿਹਦੇ ਕੋਲ ਆਪਣਾ ਗੱਡੀ ਕਹਿੰਦਾ ਲਿੱਤੀ ਉਹਨਾਂ ਕੋਲ ਜਾ ਕੇ ਪੁੱਛੋ। ਮੈਂ ਉਹਨਾਂ ਕੋਲ ਜਾ ਕੇ ਪੁੱਛਿਆ, ਅਗਲਾ ਕਹਿੰਦਾ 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 ਗੱਡੀ ਸਾਡੇ ਕੇ ਜ਼ਿੰਮੇਵਾਰੀ 'ਚ ਨਹੀਂ ਹੈਗਾ, ਕਹਿੰਦਾ ਤੁਸੀਂ ਲਵਾਓ ਨਾ ਲਵਾਓ। ਮੈਂ ਕਿਹਾ ਤੁਸੀਂ ਚੈੱਕ ਲਾ ਦੋਗੇ? ਕਹਿੰਦਾ ਜੀ ਚੈੱਕ ਲਾ ਦਿੰਦੇ ਆ। ਮੈਂ ਕਿਹਾ ਤੁਸੀਂ ਆਰਸੀ ਦੋ, ਨੰਬਰ ਪਲੇਟ ਦੋ, ਕੋਈ ਦੇ ਹੀ ਨਹੀਂ ਰਹੀ ਜੀ ਇਹ।
ਇਹੀ ਇਹੀ ਧਮਕੀ ਨਹੀਂ, ਇਹੀ ਧਮਕੀਆਂ ਏਜੰਸੀ ਵਾਲੇ ਕੋਈ ਇਹੀ ਧਮਕੀਆਂ ਵੀ ਚੈੱਕ ਲਾ ਦਾਂਗੇ।
ਹੁਣ
ਇਹ ਇਹ ਡਰ ਹੈ, ਸਭ ਤੋਂ ਵੱਡਾ ਡਰ ਇਹੀ ਹੈ।
ਯਾਰ ਬਾਈ, ਜਦੋਂ ਬੰਦਾ ਪੈਸੇ ਦੇਣ ਨੂੰ ਪੈਸੇ ਦੇਣ ਨੂੰ ਤਿਆਰ ਬੈਠਾ, ਜਦੋਂ ਆਰਸੀ ਮਿਲਦੀ ਹੈ ਤਾਂ ਬਾਈ, ਜੇ ਤੂੰ ਪੈਸੇ ਦੇਣ ਨੂੰ ਤਿਆਰ ਬੈਠਾ, ਕੰਪਨੀ ਤੈਨੂੰ ਨੰਬਰ ਕਿਉਂ ਨਹੀਂ ਲਗਾ ਕੇ ਦੇ ਰਹੀ?
ਮੈਂ ਤਾਂ ਤਿਆਰ ਹੈ, ਮੈਂ ਤਾਂ ਤਿਆਰ ਹੈ ਜੀ। ਮੈਨੂੰ ਕਹਿੰਦਾ ਚਾਰ ਹਜ਼ਾਰ ਦੋ ਜੀ, ਤੁਹਾਡੇ ਨੰਬਰ ਪਲੇਟ ਲਾ ਦਿੰਦੇ ਜੀ। ਮੈਂ ਕਿਹਾ ਆਪ ਆਪਣਾ ਲਾ ਕੇ ਦੋ, ਲਾ ਹੀ ਨਹੀਂ ਦੇ ਰਹੇ ਜੀ, ਰੋਜ਼ ਹੀ ਝੂਠ ਬੋਲਦੇ ਨੇ,
ਚਾਰ ਹਜ਼ਾਰ ਰੁਪਏ ਦੇ ਤੇ ਨੰਬਰ ਲਵਾ।
ਬ੍ਰਦਰ, ਗੱਲਾਂ ਗੱਲਾਂ
ਉਹ ਦੇ ਹੀ ਨਹੀਂ ਰਹੇ।
ਇੱਕ ਬਾਈ ਸੁਣੋ ਮੇਰੀ ਗੱਲ, ਜੋ ਨਹੀਂ ਲਗਾ ਕੇ ਦੇ ਰਹੇ, ਤੂੰ ਸਿੱਧੀ ਦਰਖਾਸਤ ਦੇ ਦੇ।
ਉਹ ਇਹ ਚੀਜ਼ ਦੀ ਨੌਲੇਜ ਸਾਨੂੰ ਥੋੜੀ ਆ ਕਿ ਦਰਖਾਸਤ ਦੇਣੀ ਫਲਾਣਾ ਢਿਮਕਣਾ।
ਮੈਂ ਦੇ ਨਾ ਜੀ ਇਸ ਦਰਖਾਸਤ।
ਅਸੀਂ ਤਾਂ ਮਾਮੂਲੀ ਆਟੋ ਵਾਲੇ ਭਰਾਵਾ, ਦਸ ਦਸ ਰੁਪਏ ਇਕੱਠੇ ਕਰਨ ਵਾਲੇ ਬੰਦੇ ਆ। ਸਾਨੂੰ ਇਹਨਾਂ ਚੀਜ਼ਾਂ ਦਾ ਅਗਰ ਕਾਨੂੰਨ ਦਾ ਪਤਾ ਹੁੰਦਾ।
ਤੁਸੀਂ ਆਰਟੀਓ ਤੁਸੀਂ ਆਰਟੀਓ ਤੁਸੀਂ ਆਰਟੀਓ ਸਾਹਿਬ ਨੂੰ ਮਿਲੋ ਜਾ ਕੇ ਕਚਹਿਰੀਆਂ ਦੇ ਵਿੱਚ, ਆਰਟੀਓ ਸਾਹਿਬ ਨੂੰ ਕਹੋ ਕਿ ਮੈਂ ਆਹ ਕੰਪਨੀ ਤੋਂ ਗੱਡੀ ਲਿੱਤੀ ਸੀਗੀ, ਕਿ ਇਹ ਜਾਂਚ ਕੀਤੀ ਜਾਵੇ ਕੰਪਨੀ ਰਜਿਸਟਰਡ ਹੈਗੀ ਕਿ ਨਹੀਂ ਹੈਗੀ, ਟ੍ਰੇਡਮਾਰਕ ਉਹਦੇ ਕੋਲ ਹੈਗਾ ਕਿ ਨਹੀਂ ਹੈਗਾ, ਕਿ ਇਹ ਕੰਪਨੀ ਗੱਡੀ ਵੇਚਦੀ ਕਿੱਦਾਂ ਪਈ ਹੈ, ਸ਼ੋਰੂਮ ਦਾ ਤੁਸੀਂ ਪੂਰਾ ਵੇਰਵਾ ਦੇਖਿਆ ਕਿ ਇਹਦੇ ਵਿੱਚ ਸਰਵਿਸ ਸੈਂਟਰ ਹੈਗਾ ਕਿ ਨਹੀਂ ਹੈਗਾ।
ਭਾਜੀ ਹੁਣ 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 ਮੈਂ ਮੈਂ ਗੱਡੀ ਲਿੱਤੀ ਸੀਗੀ, ਮੈਨੂੰ ਨਹੀਂ ਪਤਾ ਉਹ ਏਜੰਸੀ ਵਾਲੇ, ਹੁਣ ਇਸ ਟਾਈਮ ਤਾਂ ਏਜੰਸੀ ਬੰਦ ਹੋ ਚੁੱਕੀ ਆ।
ਇਹ ਤਮਾਮ ਗੱਲਾਂ ਆਰਟੀਓ ਨੂੰ ਪੁੱਛੋ ਤੇ ਕਾਰਵਾਈ ਕਰਾਓ।
ਹੁਣ ਨਹੀਂ, ਮੇਰੇ ਕੋਲ ਹੁਣ ਮੈਂ ਮੈਂ ਗੱਡੀ ਲਿੱਤੀ ਹੈ।
ਫਲੋਰ ਸੀਗੇ।
ਹੁਣ ਇੱਥੇ ਲੁਧਿਆਣੇ ਵਿੱਚ ਤੁਹਾਨੂੰ ਪਤਾ ਤਕਰੀਬਨ ਪਤਾ ਨਹੀਂ ਕਿੰਨੇ ਕੁ ਐਸੇ ਆਟੋ ਹੋਣਗੇ ਜਿਨ੍ਹਾਂ ਨੇ ਲੋਕਾਂ ਨੇ ਖਰੀਦੇ ਹੋਣਗੇ, ਜਿਹੜੀਆਂ ਏਜੰਸੀਆਂ ਬੰਦ ਹੋ ਚੁੱਕੀਆਂ, ਜਿਨ੍ਹਾਂ ਦੀ ਆਰਸੀ ਨਾ ਸਾਨੂੰ ਬਾਈ ਨੰਬਰ ਫਾਰਮ ਮਿਲ ਰਿਹਾ। ਹੁਣ ਨਾ ਹੀ ਆਰਸੀ ਕਿੱਦਾਂ ਬਣਵਾਈਏ, ਸਾਨੂੰ ਇਹ ਤਾਂ ਦੱਸੇ ਸਰਕਾਰ। ਸਾਡਾ ਸਰਕਾਰ ਨੇ ਤਾਂ ਕਹਿ ਦਿੱਤਾ ਕਿ ਆਰਸੀ ਬਣਾਓ। ਤਕਰੀਬਨ ਇੰਨੇ ਇੰਨੇ ਆਟੋ ਇੱਥੇ ਲੁਧਿਆਣੇ ਵਿੱਚ ਚੱਲ ਰਹੇ ਨੇ ਜਿਨ੍ਹਾਂ ਦੀ ਆਰਸੀ ਬਣ ਹੀ ਨਹੀਂ ਸਕਦੀ। ਬਾਈ ਨੰਬਰ ਫਾਰਮ ਤੋਂ ਬਗੈਰ ਕਿੱਦਾਂ ਆਰਸੀ ਬਣ ਜਾਏਗੀ?
ਅੱਛਾ
ਬਾਈ ਨੰਬਰ ਫਾਰਮ ਤੋਂ ਬਗੈਰ ਹੋਰ ਡਾਕੂਮੈਂਟ ਵਗੈਰਾ ਲੱਗਦੇ ਨੇ, ਏਜੰਸੀਆਂ ਬੰਦ ਹੋ ਚੁੱਕੀਆਂ ਨੇ, ਏਜੰਸੀਆਂ ਬੰਦ ਹੋ ਚੁੱਕੀਆਂ ਨੇ, ਫਿਰ ਅਸੀਂ ਆਰਸੀ ਕਿੱਦਾਂ ਬਣਵਾਈਏ?
ਭਾਈ, ਇਹ ਜਦੋਂ ਗੱਡੀ ਲਿੱਤੀ ਤੁਹਾਨੂੰ ਪਤਾ ਕਿ ਤੁਹਾਡੇ ਨਾਮ ਹੈਗੀ ਆ?
ਸਾਡੇ ਮੇਰੇ ਪਤਾ ਨੀ ਮੇਰੇ ਨਾਮ ਹੈਗੀ ਕਿ ਨਹੀਂ ਹੈਗੀ ਜੀ, ਇਹ ਇਹ ਤਾਂ ਲੁੱਟੀ ਜਾਂਦੇ ਸ਼ਰੇਆਮ ਹੀ ਜੀ। ਮੇਰਾ ਦਿਲ ਕਰਦਾ ਮੈਂ ਪੈਟਰੋਲ ਪੈਟਰੋਲ ਲਾ ਕੇ ਪੈਟਰੋਲ ਲਾ ਕੇ ਹੀ ਮੈਂ ਮਰ ਜਾਵਾਂ।
ਕੀ ਪਤਾ ਚੋਰੀ ਦੀ ਗੱਡੀ ਦਿੱਤੀ ਹੋਵੇ ਇਹਨੂੰ, ਸਾਨੂੰ ਕੀ ਪਤਾ ਇਹ।
ਮੈਨੂੰ ਤਾਂ ਆਪ ਟੈਨਸ਼ਨ ਜੀ ਹੈ ਜੀ। ਮੈਨੂੰ ਹਰ ਇੱਕ ਕਹਿੰਦੇ ਕਹਿੰਦੇ ਤੁਹਾਡੇ ਨਾਂ ਤੇ ਇਹ ਨਾਂ ਤੇ ਉਹ ਤਾਂ ਨਾਂ, ਮੈਨੂੰ ਆਪ ਝੂਠ ਬੋਲੀ ਜਾਂਦੇ ਆ।
ਮੈਂ ਤੈਨੂੰ ਕਿਹਾ, ਮੈਂ ਕਿਹਾ ਅੱਗ ਲਾ ਕੇ ਫੂਕ ਦੇ ਗੱਡੀ ਨੂੰ, ਇਹ ਕੀ ਪਤਾ ਚੋਰੀ ਦੀ, ਕੱਲ ਨੂੰ ਇਹ ਕੱਲ ਨੂੰ ਇਹ ਫਸ ਜੇ, ਕੱਲ ਇਹ ਫਸ ਜੇ।
ਨਾਲ ਭਾਈ ਮੈਨੂੰ ਫੂਕ ਦੋ ਅੱਗ ਲਾ ਕੇ ਯਾਰ, ਇਹਦਾ ਝੂਠ ਬੋਲਦੇ ਨੇ। ਇਹ ਕਹਿੰਦੇ ਸਿੱਕਰੀ ਵਾਲੇ ਕੋ ਜਾਓ ਜੀ, ਇਹ ਕਰੋ ਉਹ ਕਰੋ ਜੀ, ਇਹ ਕਰੋ, ਸੇਠੀ ਵਾਲੇ ਕੋ ਜਾਓ ਜੀ।
ਯਾਰ ਮੈਨੂੰ ਤਾਂ ਸਮਝ ਨਹੀਂ ਬਾਈ, ਮੈਨੂੰ ਤਾਂ ਸਮਝ ਨਹੀਂ, ਗੱਡੀ ਦਾ ਮਾਲਕ ਤੂੰ ਹੀ ਹੈ, ਕਿੱਦਾਂ ਪ੍ਰੂਫ
ਮੈਂ ਕਿਹਾ ਚਾ ਮੈਂ ਹੀ ਮਾਲਕ ਆ ਜੀ, ਇਹ ਤਾਂ ਪਤਾ ਨਹੀਂ ਹੈਗਾ ਚੋਰੀ ਚੋਰੀ ਲਾ ਕੇ ਵੇਚੀ ਹੋਣੀ ਹੈ, ਚੋਰ ਇਹ ਚੋਰ ਨੇ ਉਹ।
ਪ੍ਰੂਫ ਇਹ ਕੀ ਦੇ ਸਕਦਾ ਹੈ? ਕੁਛ ਨਹੀਂ ਦੇ ਸਕਦਾ। ਇਹ ਕੀ ਪ੍ਰੂਫ ਕੀ ਦੇਵੇਗਾ?
ਪ੍ਰੂਫ ਕੀ ਹੈ ਯਾਰ? ਆ ਆ ਮੈਂ ਆ ਮੇਰਾ ਮੋਟਰਸਾਈਕਲ ਖੜਾ, ਮੇਰੇ ਕੋਲ ਆਰਸੀ ਹੈ, ਮੇਰਾ ਮਾਲਕ ਹੈ, ਮੇਰੇ ਨਾਮ ਦੀ ਗੱਡੀ ਹੈ, ਮੈਂ ਮਾਲਕ ਹਾਂ, ਮੈਂ ਪ੍ਰੂਫ ਕਰ ਸਕਦਾ।
ਨਾ ਉਹਨਾਂ ਨੂੰ ਆਰਸੀ ਦੇ ਨਾਮ ਦੀ ਨਾ ਕੁਛ।
ਇਹਦਾ ਤੁਹਾਡੇ ਕੋਲ ਕੀ ਵਜੂਦ ਹੈਗਾ
ਭਾਜੀ?
ਮੇਰੇ ਕੋ ਭਾਜੀ ਮੇਰੇ ਕੋ ਭਾਈ ਕੋਈ ਕਾਗਜ਼ ਨਹੀਂ ਹੈਗਾ ਜੀ, ਨਾ ਕੁਛ ਆ ਜੀ।
ਕੋਈ ਇਹਨਾਂ ਨੇ ਆਰਸੀ ਦਿੱਤੀ ਨਹੀਂ।
ਮੈਨੂੰ ਤਾਂ ਇਹ ਝੂਠ ਬੋਲ ਕੇ ਅਗਲੇ ਨੇ ਗੱਡੀ ਵੇਚਤੀ। ਹਾਂ ਵੀ ਇਹ ਕਹਿੰਦੇ ਹਾਂ ਵੀ ਆਰਸੀ ਤੁਹਾਨੂੰ ਦਵਾਂਗੇ, ਤੁਹਾਨੂੰ ਨੰਬਰ ਪਲੇਟ ਦਵਾਂਗੇ, ਤੁਹਾਨੂੰ ਛੋੜ ਦਵਾਂਗੇ, ਸਾਰਾ ਕੁਝ ਕਹਿੰਦੇ ਸੀ ਸਾਨੂੰ ਦਵਾਂਗੇ, ਸਾਨੂੰ ਕੁਝ ਨਹੀਂ ਦਿੱਤਾ।
ਬਾਈ? ਤੇਰੇ ਕੋਲ ਚੈੱਕ ਤੇਰੇ ਕੋਲ ਤਾਂ ਚੈੱਕ ਲੈ ਲਵੇ, ਲੈ ਲਏ ਉਹਨਾਂ ਨੇ, ਤੇਰੇ ਨਾਮ ਦਾ ਕੁਝ ਨਹੀਂ ਹੈਗਾ। ਤੂੰ ਲਿੱਤਾ ਕੀ? ਆਟੋ ਲਿੱਤਾ, ਆਟੋ ਕੰਪਨੀ ਲਿੱਤਾ, ਨੰਬਰ ਕੀ ਹੈ, ਟੀਸੀ ਨੰਬਰ ਕੀ ਹੈ, ਤੇਰਾ ਜੈਨੂਅਨ ਨੰਬਰ ਕੀ ਹੈ?
ਆਹ ਆਹ ਨੰਬਰ ਦਿੱਤਾ ਇਹਨਾਂ ਨੇ, ਪਤਾ ਨਹੀਂ ਆਹ ਨੰਬਰ ਦੇਤਾ, ਪਤਾ ਨਹੀਂ ਕੀ ਦੇਤਾ ਕੀ ਨਹੀਂ।
ਕੁਝ ਨਹੀਂ ਹੈ।
ਮੈਂ ਤਾਂ ਪਹਿਲੀ ਵਾਰ ਜ਼ਿੰਦਗੀ 'ਚ ਮੈਂ ਵੀ ਦੇਖਿਆ ਵੀ ਮੋਟਰਸਾਈਕਲ ਤੇ ਵੀ ਟੈਂਪਰੇਰੀ ਨੰਬਰ ਇਦਾਂ ਦਾ ਨਹੀਂ ਲਿਖਿਆ ਆਇਆ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਤੇ ਭਗਵੰਤ ਮਾਨ ਦੀ ਸਰਕਾਰ ਨੂੰ, ਤੁਹਾਡੇ ਨਾਲ ਜਿਹੜਾ ਧੱਕਾ ਹੋ ਰਿਹਾ, ਕੀ ਕਹਿਣਾ ਚਾਹੋਗੇ?
ਭਾਜੀ, ਸਭ ਤੋਂ ਪਹਿਲੇ ਭਗਵੰਤ ਮਾਨ ਦੀ ਸਰਕਾਰ ਕੋਈ ਇਹ ਨਹੀਂ ਦੇਖ ਰਹੀ ਵੀ ਏਜੰਸੀਆਂ ਨਵੀਆਂ ਨਵੀਆਂ ਏਜੰਸੀਆਂ ਖੁੱਲ ਜਾਂਦੀਆਂ ਨੇ।
ਅਗਲਿਆਂ ਨੂੰ ਲਾਲਚ ਦੇ ਕੇ ਲੋਕਾਂ ਨੂੰ ਪੰਦਰਾਂ ਪੰਦਰਾਂ ਹਜ਼ਾਰ, ਤਿੰਨ ਤਿੰਨ ਸੌ ਰੁਪਏ ਦਿਹਾੜੀ ਦੇ ਵਿੱਚ ਲੋਕਾਂ ਨੂੰ ਗੱਡੀਆਂ ਵੇਚੀਆਂ ਜਾ ਰਹੀਆਂ ਨੇ। ਇਹ ਤੁਸੀਂ ਸੁਣਿਆ ਵੀ ਹੋਣਾ ਵੀ ਤਿੰਨ ਤਿੰਨ ਸੌ ਰੁਪਏ ਵਿੱਚ ਲੋਕਾਂ ਨੂੰ ਗੱਡੀ ਵੇਚੀ ਜਾ ਰਹੀ ਹੈ, ਪਰ ਵੇਚਣ ਤੋਂ ਬਾਅਦ ਲੋਕਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਨੂੰ ਆਰਸੀ ਮਿਲਣੀ ਜਾਂ ਨਹੀਂ ਮਿਲਣੀ। ਹੁਣ ਸਾਡੇ ਵਰਗੇ ਲੋਕ ਨੇ, ਲਾਲਚ ਵਿੱਚ ਆਉਂਦੇ ਨੇ ਕਿ ਚੱਲ ਯਾਰ ਸਾਨੂੰ ਤਿੰਨ ਸੌ ਰੁਪਏ ਦੇਣਾ ਸੁੱਖ ਹੈ। ਹਰ ਬੰਦਾ ਤਿੰਨ ਸੌ ਦੀ ਸੁੱਖ ਦੇ ਭਾਲਣ ਦੇ ਚੱਕਰ 'ਚ ਗੱਡੀ ਲੈ ਲੈਂਦਾ ਔਰ ਬਾਅਦ 'ਚ ਨਾ ਉਹਨਾਂ ਨੂੰ ਕੋਈ ਆਰਸੀ ਮਿਲਦੀ, ਨਾ ਕੋਈ ਡਾਕੂਮੈਂਟ ਮਿਲਦਾ। ਇਹ ਸਭ ਤੋਂ ਪਹਿਲੇ ਇਹ ਚੀਜ਼ ਸਭ ਤੋਂ ਜ਼ਿਆਦਾ ਮਤਲਬ ਕਿ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਕੋਈ ਪੁਲਿਸ ਵਾਈ ਪੁਲਿਸ ਵੀ ਕੋਈ ਕਾਰਵਾਈ ਨਹੀਂ ਕਰ ਰਹੀ ਕਿਸੇ ਵੀ ਏਜੰਸੀਆਂ ਦੇ ਉੱਤੇ। ਧੜਾ ਧੜ ਏਜੰਸੀਆਂ ਖੁੱਲ ਰਹੀਆਂ, ਧੜਾ ਧੜ ਬੰਦ ਹੋ ਰਹੀਆਂ। ਮੈਂ ਖੁਦ E-Rickshaw ਲਿੱਤਾ ਸੀਗਾ, ਅੱਜ ਏਜੰਸੀ ਦਾ ਮੈਨੂੰ ਪਤਾ ਨਹੀਂ ਉਹ ਕਿੱਥੇ ਹੈ ਕਿੱਥੇ ਨਹੀਂ, ਏਜੰਸੀ ਬੰਦ ਹੋ ਚੁੱਕੀ।
ਭਾਈ, ਤੈਨੂੰ ਮੈਂ ਇੱਕ ਗੱਲ ਕਵਾਂ, ਪੁਲਿਸ ਨੇ ਇੱਕ ਬੜਾ ਵਧੀਆ ਕੰਮ ਕੀਤਾ। ਤੈਨੂੰ ਮੈਂ ਦੱਸਾਂ ਤੇਰੀ ਨਿਸ਼ਾਨੀ ਕਿੱਦਾਂ ਵਾ, ਤੇਰੀ ਗੱਡੀ ਕਿਸ਼ਤਾਂ ਤੂੰ ਭਰੇਗਾ ਨਾ, ਮੁੱਕਰਦਾ ਤਾਂ ਨਹੀਂ ਕਿਸ਼ਤਾਂ ਭਰਨ ਤੋਂ?
ਨਹੀਂ ਨਹੀਂ, ਮੈਂ ਨਹੀਂ ਮੁੱਕਰਦਾ।
ਇੱਥੇ ਲਿਖ ਨਾਮ ਆਪਣਾ, ਸਟicker ਲਗਾ ਇੱਥੇ ਆਪਣਾ ਨਾਮ, ਮੋਬਾਈਲ ਨੰਬਰ ਲਿਖ, ਅੱਗੇ ਪਿੱਛੇ ਲਿਖ ਕਿ ਤੇਰੀ ਗੱਡੀ ਹੈ। ਪੁਲਿਸ ਨੇ ਕਿਹਾ ਕਿ ਨਾਮ ਵੀ ਲਿਖਣਾ ਚਾਹੀਦਾ ਹੈ। ਲੇਕਿਨ ਆ ਗੱਡੀ ਤੁਹਾਨੂੰ ਦਿਖਾ ਰਿਹਾ E-Rickshaw, ਈ ਰਿਕਸ਼ੇ ਵਾਲੇ ਦਾ ਕਸੂਰ ਨਹੀਂ ਇਹਦੇ ਅੰਦਰ, ਡੀਲਰਾਂ ਦਾ ਕਸੂਰ ਹੈ ਜਿਨ੍ਹਾਂ ਨੇ ਗੱਡੀਆਂ ਵੇਚੀਆਂ, ਜਿਹੜੇ ਫਰਾਰ ਵੀ ਹੋ ਗਏ। ਇਹ ਨੰਬਰ ਸਾਨੂੰ ਦੱਸੋ, ਟ੍ਰੈਫਿਕ ਪੁਲਿਸ ਦੇ ਆਪਾਂ ਏਡੀਸੀਪੀ ਨੂੰ ਨੂੰ ਪੁੱਛਦੇ ਹਾਂ ਕਿ ਇਹ ਨੰਬਰ ਹੈ ਕਿਹਦਾ, ਕਿਹੜੀ ਕਿਹੜੀ ਸਟੇਟ ਦਾ ਨੰਬਰ ਹੈਗਾ ਵਾ, ਕਿਹੜੀ ਕੰਟਰੀ ਦਾ ਨੰਬਰ ਹੈਗਾ ਜਿਹੜਾ ਬਾਹਰ ਲੱਗਾ ਹੋਇਆ ਈ ਆਰ ਦੋ ਸੌ ਸਤਾਹਠ। ਇਹ ਨੰਬਰ ਹੈ ਕਿੱਥੇ ਦਾ? ਕੀ ਇੰਡੀਆ ਦਾ ਨੰਬਰ ਹੀ ਹੈ? ਇਹ ਡੀਲਰ ਨੇ ਜਿਹਨੇ ਲਾਇਆ ਵਾ, ਉਹ ਕਿਸ ਤਰ੍ਹਾਂ ਦਾ ਖੇਡ ਖੇਡ ਰਹੇ ਨੇ ਕਿ ਜਿਹੜੇ ਆ ਗੱਡੀਆਂ ਵੇਚ ਦਿੱਤੀਆਂ ਤੇ ਇਹਨਾਂ ਨੂੰ ਫਸਾ ਲਿੱਤਾ ਗਿਆ, ਤੇ ਹੁਣ ਜਦੋਂ ਆਰਸੀ ਦੇ ਪੈਸੇ ਵੀ ਦਿੰਦੇ ਨੇ ਤਾਂ ਨੰਬਰ ਵੀ ਨਹੀਂ ਲਗਾਏ ਜਾਂਦੇ।
ਘਰੇ ਆਣੀ ਹੈ ਜੀ।
ਅੱਛਾ, ਕਿੰਨੀ ਕਿੰਨੀ ਦੇਰ ਬਾਅਦ ਆਊਗੀ?
ਮੈਨੂੰ ਨੀ ਇਹਦੇ ਕਾਗਜ਼ ਅਪਲਾਈ ਹੱਥੋਂ ਹੱਥ ਕਰਦੇ, ਹਰ ਗੱਡੀ ਦੇ ਹੱਥੋਂ ਹੱਥ ਹੋ ਜਾਂਦੇ ਕਾਗਜ਼।
ਬਿਨਾਂ ਆਰਸੀ ਤੋਂ ਨੰਬਰ ਪਲੇਟ ਕਿੱਦਾਂ ਲੱਗਦੀ ਹੈ?
ਬਿਨਾਂ ਆਰਸੀ ਤੋਂ ਨੰਬਰ ਪਲੇਟ, ਪਹਿਲੇ ਟੈਕਸ ਭਰਿਆ ਹੋਊਗਾ ਤਾਂ ਹੀ ਆਰਸੀ ਨੰਬਰ ਪਲੇਟ ਬਣੇਗੀ।
ਹਾਂ, ਨੰਬਰ 'ਤੇ ਟੈਕਸ ਭਰੋਗੇ ਤਾਂ ਹੀ ਬਣੇਗੀ ਨਾ, ਉਹ ਵੀ ਮੈਂ ਤੁਹਾਨੂੰ ਕਹਿ ਰਿਹਾ।
ਹਾਂ ਫਿਰ ਟੈਕਸ ਮੈਂ ਵਿਦਆਊਟ ਆਰਸੀ ਆਰਸੀ ਦਾ ਘਰੇ ਕੋਰੀਅਰ ਹੋਣੇ ਆਣੀ ਹੈ ਜੀ, ਕੋਰੀਅਰ ਰਾਹੀਂ ਆਉਂਦੀ ਹੈ।
ਵਿਦਆਊਟ ਆਰਸੀ ਤੁਸੀਂ ਨੰਬਰ ਪਲੇਟ ਕਿੱਦਾਂ ਲਵਾ ਦੋਗੇ? ਕੋਰੀਅਰ ਥਰੂ ਆਊਗੀ, ਪਤਾ ਉਹ ਸਾਨੂੰ ਵੀ, ਲੇਕਿਨ ਨੰਬਰ ਤੁਹਾਨੂੰ ਪਤਾ ਹੈ ਕਿ ਨੰਬਰ ਤੁਸੀਂ ਲਗਾ ਕੇ ਦੇ ਰਹੇ ਹੋ ਕਿੰਨੀ ਦੇਰ ਦਾ?
ਨੰਬਰ ਉਹ ਤਾਂ ਸਰ ਜੀ ਇਹਦੇ ਤੇ ਆਨਲਾਈਨ ਇਹਦੇ ਬੋਲੇਗਾ, ਇਹਦੀ ਗੱਡੀ ਦਾ ਨੰਬਰ ਚੇਸੀ ਨੰਬਰ ਹੁੰਦਾ ਬਕਾਇਦਾ।
ਚਲੋ, ਤੁਸੀਂ ਮਤਲਬ ਕੱਲ ਨੰਬਰ ਪਲੇਟ ਲਗਾ ਕੇ ਦੇ ਰਹੇ ਹੋ ਉਹਨਾਂ ਨੂੰ।
ਆ ਨਿਊ ਸਿਟੀ ਟਰਾਂਸਪੋਰਟ ਦੇ ਚਲੇ ਜਾਣ ਜਿਨ੍ਹਾਂ ਦੀ ਬਿਲਿੰਗ ਹੈ।
ਚਲੋ, ਬਾਕੀ ਪੇਮੈਂਟ ਉਹਨਾਂ ਨੂੰ ਦੇਣੀ ਤਿੰਨ ਹਜ਼ਾਰ ਰੁਪਈਆ।
ਪੈ ਪੇ ਹਾਂ, ਪੇਮੈਂਟ ਉਹਨਾਂ ਦੀ ਉਧਾਰ ਹੈਗੀ ਹੈ, ਉਹਨਾਂ ਦੀ ਹੀ ਉਧਾਰ ਹੋਈ ਹੈ ਪੇਮੈਂਟ।
ਮਤਲਬ ਤਿੰਨ ਹਜ਼ਾਰ ਰੁਪਏ ਦੇ ਕੇ ਤੁਸੀਂ ਕਹਿ ਰਹੇ ਹੋ ਕਿ ਮੈਂ ਨੰਬਰ ਪਲੇਟ ਕੱਲ ਲਵਾ ਦਾਂਗਾ।
ਹਾਂ, ਉੱਥੇ ਜਾ ਚਲੇ ਜਾ, ਜਿੰਨੇ ਪੈ ਉਹਨਾਂ ਦੇ ਨਿਕਲਦੇ ਆ, ਉਹਨਾਂ ਨੂੰ ਜਾ ਕੇ ਮੈਂ ਪਹਿਲੇ ਵੀ ਗਿਆ, ਚਲੇ ਜਾ, ਗਿਆ ਹੀ ਨਹੀਂ ਆਪ ਹੀ।
ਚਲੋ, ਕੱਲ ਤੁਹਾਡੀ ਨੰਬਰ ਪਲੇਟ ਲਗਾ ਕੇ ਦੇਣਗੇ। ਆ ਆਰਸੀ ਦਾ ਆਨਲਾਈਨ ਹੀ ਆਉਂਦੀ ਹੈ, ਉਹ ਤਾਂ ਪਤਾ ਸਭ ਨੂੰ ਪਤਾ, ਲੇਕਿਨ ਆਰਸੀ ਦਵਾਓਗੀ, ਨੰਬਰ ਪਲੇਟ ਕੱਲ ਨੂੰ ਲਵਾਓ। ਅਗਰ ਨੰਬਰ ਪਲੇਟ ਲੱਗਦੀ ਹੈ, ਜਦੋਂ ਆਰਸੀ ਤੁਹਾਡੇ ਕੋਲ ਨਹੀਂ ਆਉਂਦੀ, ਮਹੀਨੇ ਦਾ ਪੰਦਰਾਂ ਦਿਨ ਦਾ ਜੋ ਵੀ ਟਾਈਮ ਹੁੰਦਾ ਵਾ, ਸੁਣ ਤਾਂ ਲਓ, ਸੁਣ ਤਾਂ ਲਓ, ਤੁਸੀਂ ਪੈਸੇ ਦਿਓ ਆਪਣੇ, ਲਵਾਓ।
ਅੱਜ ਭਾਈ ਛੇ ਮਹੀਨੇ ਹੋ ਗਏ।
ਅਗਰ ਨਹੀਂ ਆਉਂਦੀ ਤੇ ਇਹ ਭਾਈ ਸਾਹਿਬ ਦਾ ਰਿਕਾਰਡਿੰਗ ਹੈ, ਕੈਮਰੇ ਚੱਲਦੇ ਪਏ ਨੇ, ਤੇ ਜੋ ਹੋਊਗਾ ਤੁਸੀਂ ਸੀਪੀ ਸਾਹਿਬ ਨੂੰ ਫਿਰ ਦਰਖਾਸਤ ਦੇ ਸਕਦੇ ਹੋ।
ਉਹ ਤਾਂ ਚਲੋ ਭਾਈ ਤੁਹਾਡੀ ਗੱਲ ਸਹਿਮਤ ਆ।
ਚਲੋ, ਬਹੁਤ ਬਹੁਤ ਸ਼ੁਕਰੀਆ ਭਾਜੀ।
ਠੀਕ ਹੈ ਸਰ।
ਜੇ ਕਿ ਜਦੋਂ ਡੀਲਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕਹਿੰਦਾ ਚਾਰ ਹਜ਼ਾਰ ਦੇਣ ਤਾਂ ਮੈਂ ਨੰਬਰ ਲਗਾ ਦਾਂਗਾ। ਜਦੋਂ ਉਹਨੂੰ ਪੁੱਛਿਆ ਗਿਆ ਤੂੰ ਨੰਬਰ ਤਾਂ ਬਾਈ ਲਗਾ ਦੇਂਗਾ ਤੇ ਆਰਸੀ ਤੋਂ ਬਗੈਰ ਨੰਬਰ ਲਗਾ ਦੇਂਗਾ? ਕਹਿੰਦਾ ਆਰਸੀ ਆਨਲਾਈਨ ਆ ਜਾਊਗੀ, ਨੰਬਰ ਮੈਂ ਇਹਨਾਂ ਨੂੰ ਦੇ ਦਾਂਗਾ। ਅਸੀਂ ਇਹਨੂੰ ਕਿਹਾ ਕਿ ਤੂੰ ਨੰਬਰ ਲਗਾ ਤੇ ਆਟੋ ਜਿਹੜਾ ਚਲਾ, ਤੇ ਕਿਸ਼ਤ ਭਰਨ ਨੂੰ ਤਿਆਰ ਬੈਠਾ। ਹੁਣ ਦੇਖਦੇ ਹਾਂ ਕਿ ਐਸੇ ਡੀਲਰਾਂ ਦੇ ਉੱਤੇ ਆਰਟੀਓ ਸਾਹਿਬ ਤੁਸੀਂ ਆਪਣੇ ਬੇੜੀ ਥੱਲੇ ਸੋਟਾ ਜ਼ਰੂਰ ਮਾਰ ਲਓ, ਕੀ ਪਤਾ ਤੁਹਾਡੇ ਉੱਥੋਂ ਹੀ ਕੋਈ ਕੰਮ ਹੁੰਦੀ। ਉਹ ਨਕਲੀ ਸ਼ੋਰੂਮ ਬਣਾ ਦਿੱਤੇ ਗਏ ਹੋਣ ਜਿਨ੍ਹਾਂ ਦੇ ਵਿੱਚ ਸਰਵਿਸ ਸੈਂਟਰ ਨਾ ਹੁੰਦੇ ਹੋਣ। ਐਵੇਂ ਹੀ ਬਸ ਆਟੋ ਵੇਚ-ਵੇਚ ਕੇ ਵੱਡਾ ਮੁਨਾਫਾ ਕਮਾ ਕੇ ਇੱਦਾਂ ਦੇ ਗਰੀਬਾਂ ਦੀ ਅਇਤੀ ਫੇਰ ਦਿੱਤੀ ਜਾਂਦੀ ਹੋਵੇ, ਜੇਬ ਕੱਟ ਕੇ ਇਹਨਾਂ ਨੂੰ ਇੱਕ ਐਸੇ ਰੋਡ ਦੇ ਉੱਤੇ ਲਾ ਦਿੱਤਾ ਜਾਵੇ ਜਿੱਥੇ ਮਰਨ ਕੰਡੇ ਹੋ ਜਾਣ। ਹੁਣ ਦੇਖਦੇ ਹਾਂ ਪੁਲਿਸ ਇਹਨਾਂ ਦੇ ਉੱਤੇ ਕੀ ਕਾਰਵਾਈ ਕਰੇਗੀ, ਜਿਹੜੇ ਇਹ ਗੱਡੀਆਂ ਜਿਹੜੀਆਂ ਨੇ ਇਹ ਜਾਲੀ ਨੰਬਰ ਪਲੇਟਾਂ ਲਗਾ ਲਗਾ ਕੇ ਵੇਚ ਰਹੇ ਨੇ। ਹੁਣ ਦੇਖਦੇ ਹਾਂ ਕਿ ਇੱਥੇ ਕੀ ਕਾਰਵਾਈ ਹੁੰਦੀ ਹੈ। Ludhiana ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live.